ਪੱਠੀਆ ਤੋਂ ਨੀ ਲੈਣੀ ਹੈ?
ਹੋ ਗਿਆ ਰਾਜੂ ਨੇੜੇ। ਕਾਲਾ ਵੀ ਇੱਕ ਬੱਚਾ ਹੋਵੇ। ਚੰਗਾ ਹੋਰ ਅੱਜ ਗਰਮੀ ਨਹੀਂ ਅੱਜ
ਨਾ ਤੂੰ ਉਸੇ ਦਾ ਦੱਸ। ਪੈਂਤੀ ਸੌ। ਹੋਰ ਕਿੰਨੇ ਦਾ? ਇੱਕ।
ਤੇਰਾ ਨਹੀਂ ਮੈਂ ਛੰਡ ਕੇ ਪੰਜ ਪੰਜ
ਹਾਂ ਹਾਂ, ਪੰਜ ਦਾ ਨਹੀਂ।
ਲੈ ਲੈ ਫੜਾ ਮਾਰ ਬੱਕਰੇ ਪਿੱਛੇ ਲਾਉਣਾ ਹੀ ਆ।
ਉਰੇ ਆ ਬਾਬਾ, ਉਰਾਂ ਕਰੀ ਬੱਚਾ ਬਾਈ।
ਬੱਚਾ ਵੇਚਦਾ ਯਾਰ ਰਾਜੂ, ਮੈਂ ਗੱਲ ਕੀਤੀ ਗਰਮੀ ਹੈ, ਮੈਂ ਤਾਂ ਭਗਾ ਬਾਈ ਨੇ, ਤੂੰ ਵੀ ਚੱਲਦਾ ਮੈਂ ਵੀ ਚੱਲਦਾ। ਬੱਚਾ ਨੱਕ ਨਕੜਾ ਵੇ।
ਪੂਰਾ ਚਾਰ ਦਾ ਦਿੰਨੇ।
ਪੰਜ ਦਾ ਲੈ ਜਾ ਬਸ।
ਪੰਜ,
ਕਾਹਦਾ ਕਾਹਦਾ ਯਾਰ?
और चार हजार
ਹੈਂ?
ਚਾਰ ਹਜ਼ਾਰ।
ਕਾਹਦਾ? ਤੂੰ ਕੀ ਕਹਦਾ?
ਮੈਂ ਪੰਜ ਕਹਿ ਦਾ ਮੈਂ
ਜਾਏ ਕਰਕੇ ਮੁਕਾ ਰਾਜੂ ਯਾਰ, ਤੈਨੂੰ ਪਤਾ ਨਾ ਹਮ, ਜਿੰਨੇ ਦਾ ਹੈਗਾ ਮੁਕਾ ਦੇ।
ਨੌ ਕਿਲੋ ਬੱਚੋਂ ਹੀ ਯਾਰ।
ਬੱਚਾ ਕਿੱਡਾ ਅੱਛਾ ਯਾਰ।
ਹੱਕ ਹੱਕ ਤਾਂ ਤੂੰ ਮੇਰਾ ਹੀ ਨਾ ਕਰੋ, ਤੂੰ ਪਤਾ ਹੀ ਬੱਚਾ ਕਿੱਥੇ ਆ।
ਹਾਂ, ਸੁਬਾ ਦਿੱਤਾ ਨੀ ਸੌਦਾ ਤੈਨੂੰ ਰਾਜੂ ਯਾਰ।
ਅੱਜ ਗਰਮੀ ਆ, ਆਪ ਤਾਂ ਮੁੜਕ ਮੁੜ ਕੇ ਆਪ ਦੇ ਭਗੇ ਪਏ ਆ।
ਚੱਲ ਬਿਆਲੀ ਸੌ ਦਾ ਹੋ ਗਿਆ ਬਸ, ਪੈਸੇ ਦੇ ਦੇ ਬਾਬਾ ਦੇ ਪੈਸੇ।
ਜਾਲੀ ਰੱਬ ਹੈ।
ਨਾ ਬਿਆਲੀ ਸੌ ਕਹਿਤਾ,
ਚੱਲ ਦੋ ਸੌ ਘੱਟ ਲੈ ਪੰਜ ਤੋਂ ਬਸ।
ਉਹ ਇੱਕ ਸਾਰਾ ਰਾਜੂ ਜਿੱਥੇ ਮਾਲ ਮਿਲਦਾ ਤੂੰ ਆਪ ਸਿਆਣਾ।
ਨਾ ਰਾਜੂ ਧੱਕਾ ਕਰਿਆ ਕਰ ਬਾਈ ਬਣ ਕੇ, ਠੀਕ ਆ? ਦੋ ਸੌ ਘੱਟ ਦੇ ਦੇ ਪੰਜ ਜਾ ਜਾਏ ਕਰਕੇ ਫਿਰ ਜਿੰਨੇ ਦਾ
ਮੁੜਕ ਮੁੜ ਕੇ ਆਪ ਮਰਨਾ ਤਾਂ ਕਾਹਨੂੰ ਮੈਂ ਤਾਂ ਹੀ।
ਸੌ ਹੋਰ ਲੈ ਲਈ।
ਬਸ ਨਹੀਂ, ਜਿੰਨੇ ਦਾ ਹੈਗਾ ਉਹਨੇ ਦਾ ਕਰਦੇ ਬਸ।
ਉਹ ਰਾਜੂ ਮੈਂ ਦੱਸ ਤੈਨੂੰ ਉਵੇਂ ਗੱਪ ਕੀਤਾ ਤੂੰ ਬਈ, ਤੇਰਾ ਵੀ ਮਾਲ ਦਾ ਸੌ ਤੈਨੂੰ ਵੀ ਦਊਂਗਾ ਰਾਜੂ, ਭਗਾਈ ਕਰ ਮੈਂ ਗਰਮੀ ਹੋਊ ਕਿਉਂ ਬਈ ਯਾਰ।
ਬਸ ਜਿੰਨੇ ਦਾ ਹੈਗਾ ਬਸ। ਤੇ ਸਹੀ ਗੱਲ ਆ, ਤੈਨੂੰ ਪਤਾ।
ਆ ਤਾਂ ਇਧਰ ਮੁੜਕ ਮੁੜ ਕੇ
ਮੈਂ ਤਾਂ ਜਿਹੜਾ ਰੇਟ ਹੈ ਬੱਚੇ ਜਦੋਂ ਤੁਸੀਂ ਲੈਣਾ, ਤੈਨੂੰ ਪਤਾ ਹੀ ਹੈ, ਵੱਧ ਨਹੀਂ ਲੈਂਦਾ ਕਿਸੇ ਤੋਂ।
ਬਸ ਬਸ ਸਹੀ ਹੈ, ਜਿ- ਜਿੰਨੇ ਦਾ ਕੰਮ ਕਰ ਦੇ ਯਾਰ।
ਪੱਕੇ ਲੱਗੇ ਮੈਂ ਤਾਂ ਉਹ ਨਾ ਕਹਾਂ, ਮੈਂ ਮੈਨੂੰ ਨੀ ਬਣਾ ਤੂੰ ਮੈਂ ਤਾਂ
ਬਸ ਦੋ ਸੌ ਘੱਟ ਪੁਆਇੰਟ ਦਾ ਲੈ ਜਾ ਬਸ। ਰਾਜੂ ਜੀ
ਚਾਰ ਚਾਰ
ਉਹ ਦੇਖੀ
ਲੈ, ਇੱਕ
ਹੋਰ ਹੀ ਯਾਰ।
ਦੋ ਤਿੰਨ ਚਾਰ,
ਆ ਜਾ ਫਿਰ ਇੱਧਰ ਦੀ ਰੱਖ ਲਗੇ ਤਾਂ ਇੱਧਰ ਕਰਾ ਦੇ ਯਾਰ।
ਹੋਰ ਦਿਓ
ਪਾਣੀ ਫੜਾਇਆ ਨੀ?
ਖੁੱਲੇ ਦੇ। ਚੱਕ ਓਏ,
ਤੂੰ ਕਿਹੜਾ ਫੜਿਆ? ਲੈ ਮੈਨੂੰ ਕੱਲੇ ਨੂੰ ਫੜਾ ਤੂੰ।
ਕੀ ਕਰਤਾ
ਤਿੰਨ ਸੌ ਤੇ ਚਾਰ ਦਾ
ਉਹ ਯਾਰ
ਨਹੀਂ ਰਾਜੂ ਮੰਨ ਲਾ, ਦੋ ਸੌ ਘੱਟ ਲੈ ਜਾ ਪੰਜ।
ਕਿਉਂ?
ਉਹ ਨਹੀਂ ਬਾਈ, ਕਿੱਥੇ ਮਿਲਦੇ ਬੱਚੇ, ਆਪ ਹੀ ਮਾਈ ਖਰੀਦਦੇ ਹੀ ਆ।
ਕਿਉਂ ਧੱਕਾ ਕਰਦਾ ਮੈਂ?
ਮੈਂ ਫੜੂੰਗਾ।
ਕੀ ਗੱਲ ਹੋ ਗਈ?
ਕਿਵੇਂ ਹੋ ਜੂ
ਉਹ ਗਰਮੀ ਕੀ ਪਤਾ, ਮੈਂ ਆਪ ਮੈਂ ਪੂਰੇ ਵੀ ਨਹੀਂ ਕਰਦਾ। ਅੜਤਾਲੀ ਸੌ ਲਿਆ, ਮੈਂ ਪੂਰੇ ਵੀ ਨਹੀਂ ਕਰਦਾ, ਇਹਨੂੰ ਅੜਤਾਲੀ ਸੌ ਹੀ ਕਹਤਾ।
ਹੋਰ
ਸੌ ਘੱਟ ਸਾਢੇ ਚਾਰ ਦਾ ਹੋ ਗਿਆ ਬਸ।
ਅੱਲਾ
ਛੱਡ, ਫੜਾ ਬੱਚਾ।
ਕਰੀ ਨਹੀਂ ਫਿਰਦੇ ਬੰਦੇ ਹੱਥ।
ਚੁਤਾਲੀ ਸੌ।
ਸੌ ਮੋੜ ਬਾਬੇ ਨੂੰ।
ਏ ਰਾਜੂ,
ਓਏ ਛੱਡ ਓਏ,
ਪੂਰੇ ਕਰ ਦੇ ਜਾਂ।
ਆ ਬੂਰ ਕਰਨਾ ਪੁੱਛ ਲੈ ਬਾਬੇ ਦੇ ਪਸੰਦ।
ਨਾ ਇਹ ਨਹੀਂ ਲੈਣਾ।
ਬੱਚਾ ਬਹੁਤ ਵਧੀਆ ਸੀ ਮੂੰਹ ਮਾ ਵੀ
ਇਹਦਾ ਦੋ ਹਜ਼ਾਰ ਦੇ ਦਨੇ ਆ। ਓ
ਉਹ ਦੇਤੀ ਸੋਲਾਂ ਦੀ, ਉਹ ਤੇਰੇ ਗਵਾਂਢੀ ਦੇਤੀ। ਇਹਨੂੰ ਦੱਸਦੀ ਰਾਜੂ ਇਹਨਾਂ ਨੂੰ ਓਏ।
ਲੈ ਮੈਨੂੰ ਦੇ। ਹੂੰ। ਆ ਬੱਚਾ ਲਿਖਿਆ, ਚੱਲ ਛੱਡ ਕੇ ਆ, ਲਿਖਿਆ ਆਇਆ ਪਹਿਲਾਂ।
वहाँ कर लिखवा लिखा जा।
ਆ ਜਾ।